ਟਰੰਪ ਸਰਕਾਰ ਵਾਰ-ਵਾਰ ਵਿਦੇਸ਼ੀ ਨਾਗਰਿਕਾਂ ਤੇ ਅਮਰੀਕਾ ਆਉਣ ਦੀ ਇੱਛਾ ਰੱਖਣ ਵਾਲਿਆਂ ਨੂੰ ਯਾਦ ਕਰਵਾ ਰਹੀ ਹੈ ਕਿ ਅਮਰੀਕੀ ਵੀਜ਼ਾ ਨਿਯਮਾਂ ਦੀ ਪਾਲਣਾ ਕਰੋ ਅਤੇ ਡਿਪੋਰਟ ਹੋਣ ਤੋਂ ਬਚੋ। ਹੁਣ ਮੁੜ ਅਮਰੀਕਾ ਸਰਕਾਰ ਨੇ ਇੱਕ ਵਾਰ ਫਿਰ ਤੋਂ ਭਾਰਤੀਆਂ ਨੂੰ ਚੇਤਾਵਨੀ ਦਿੱਤੀ ਹੈ, ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਚਿੰਤਾ ਵਧੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਦੂਤਾਘਰ ਨੇ ਭਾਰਤੀ ਨਾਗਰਿਕਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ ਹੈ ਕਿ ਵੀਜ਼ਾ ਦੀ ਸੀਮਾ ਤੋਂ ਵੱਧ ਅਮਰੀਕਾ ਦੇ ਵਿੱਚ ਰਹਿਣਾ ਜਾਂ ਫਿਰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੋਣਾ ਤੁਹਾਨੂੰ ਡਿਪੋਰਟ ਕਰਵਾ ਸਕਦਾ ਹੈ ਤੇ ਉਮਰ ਭਰ ਲਈ ਅਮਰੀਕਾ ਦੇ ਵਿੱਚ ਆਉਣ ਤੇ ਤੁਹਾਡਾ ਬੈਨ ਵੀ ਲਗਾ ਸਕਦਾ ਹੈ। ਇਹ ਚੇਤਾਵਨੀ ਖਾਸ ਤੌਰ ਤੇ ਟੂਰਿਸਟ, ਵਿਦਿਆਰਥੀ ਅਤੇ ਵਰਕ ਵੀਜ਼ਾ ਤੇ ਅਮਰੀਕਾ ਜਾਣ ਵਾਲੇ ਭਾਰਤੀਆਂ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਖਤ ਇਮੀਗ੍ਰੇਸ਼ਨ ਨੀਤੀ ਦੇ ਮੁਤਾਬਿਕ ਇਹ ਨਵੇਂ ਨਿਯਮ ਲਾਗੂ ਹੋ ਰਹੇ ਨੇ, ਜਿਸ ਦੇ ਨਾਲ ਭਾਰਤੀਆਂ ਦੇ ਵਿੱਚ ਚਿੰਤਾ ਜ਼ਰੂਰ ਵਧੀ ਹੈ। ਜਾਣਕਾਰੀ ਦੇ ਮੁਤਾਬਿਕ ਜਨਵਰੀ 2025 ਤੋਂ ਲੈ ਕੇ ਹੁਣ ਤੱਕ 388 ਭਾਰਤੀ ਨਾਗਰਿਕਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ 333 ਨੂੰ ਸਿੱਧਾ ਅਮਰੀਕਾ ਤੋਂ ਵਾਪਸ ਭੇਜਿਆ ਗਿਆ, ਬਾਕੀ 55 ਨੂੰ ਪਨਾਮਾ ਦੇ ਜ਼ਰੀਏ ਭਾਰਤ ਲਿਆਂਦਾ ਗਿਆ। ਭਾਰਤ ਵਿਚਲੇ ਅਮਰੀਕੀ ਦੂਤਾਘਰ ਨੇ ਆਪਣੇ ਅਧਿਕਾਰਿਕ ਐਕਸ ਅਕਾਊਂਟ ਤੇ ਇੱਕ ਪੋਸਟ ਕਰਦੇ ਹੋਏ ਕਿਹਾ ਕਿ ਜੇਕਰ ਤੁਸੀਂ ਅਮਰੀਕਾ ਵਿੱਚ ਆਪਣੇ ਵੀਜ਼ਾ ਦੀ ਮਿਆਦ ਤੋਂ ਵੱਧ ਸਮਾਂ ਰਹਿੰਦੇ ਹੋ ਤਾਂ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਅਤੇ ਭਵਿੱਖ ਵਿੱਚ ਅਮਰੀਕਾ ਦੀ ਯਾਤਰਾ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਸਕਦੀ ਹੈ। ਇਹ ਚੇਤਾਵਨੀ ਮਈ 2025 ਦੇ ਵਿੱਚ ਵੀ ਜਾਰੀ ਕੀਤੀ ਗਈ ਸੀ, ਪਰ ਹੁਣ ਇਸ ਨੂੰ ਤਾਜ਼ਾ ਤਰੀਕੇ ਦੇ ਨਾਲ ਦੁਹਰਾਇਆ ਗਿਆ ਹੈ। ਟਰੰਪ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਨਿਯਮਾਂ ਨੂੰ ਹੋਰ ਸਖਤ ਕਰ ਦਿੱਤਾ ਹੈ, ਜਿਸ ਦੇ ਵਿੱਚ ਵੀਜ਼ਾ ਓਵਰਸਟੇ ਨੂੰ ਗੰਭੀਰ ਤੋਂ ਗੰਭੀਰ ਅਪਰਾਧ ਮੰਨਿਆ ਜਾਂਦਾ ਹੈ। ਭਾਰਤੀ ਵਿਦਿਆਰਥੀ ਅਤੇ ਪ੍ਰੋਫੈਸ਼ਨਲਸ ਦੇ ਲਈ ਇਹ ਖਾਸ ਚਿੰਤਾ ਵਾਲੀ ਗੱਲ ਹੈ, ਕਿਉਂਕਿ ਅਮਰੀਕਾ ਦੇ ਵਿੱਚ ਲਗਭਗ 3 ਲੱਖ ਤੋਂ ਜ਼ਿਆਦਾ ਸਟੂਡੈਂਟਸ ਪੜ੍ਹਾਈ ਕਰ ਰਹੇ ਨੇ। ਅਮਰੀਕੀ ਸਰਕਾਰ ਨੇ ਗੈਰਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਦੇ ਲਈ ਇਹ ਕਦਮ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਨੇ ਕੈਚ ਐਂਡ ਰਿਵੋਕ ਨੀਤੀ ਲਾਗੂ ਕੀਤੀ ਹੈ, ਜਿਸ ਦੇ ਵਿੱਚ ਵੀਜ਼ਾ ਹੋਲਡਰਸ ਤੇ ਨਜ਼ਰ ਰੱਖੀ ਜਾਂਦੀ ਹੈ। ਜੇਕਰ ਕੋਈ ਵਿਅਕਤੀ ਵੀਜ਼ਾ ਦੀਆਂ ਸ਼ਰਤਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਦਾ ਵੀਜ਼ਾ ਤੁਰੰਤ ਰੱਦ ਹੋ ਜਾਂਦਾ ਹੈ। ਇਹ ਨੀਤੀ ਖਾਸ ਤੌਰ ਤੇ H-1B visa, F1, B-1, B-2 ਵਾਲੇ ਭਾਰਤੀਆਂ ਨੂੰ ਨਿਸ਼ਾਨਾ ਬਣਾਉਂਦੀ ਹੈ। ਭਾਵੇਂ ਕੁਝ ਦਿਨਾਂ ਦਾ ਹੀ ਓਵਰਸਟੇ ਕਿਉਂ ਨਾ ਹੋਵੇ, ਇਸ ਦੇ ਨਾਲ ਵੀਜ਼ਾ ਰੱਦ ਹੋ ਸਕਦਾ ਹੈ, ਡਿਪੋਰਟੇਸ਼ਨ ਅਤੇ 10 ਸਾਲ ਜਾਂ ਫਿਰ ਜੀਵਨ ਭਰ ਲਈ ਅਮਰੀਕਾ ਵਿੱਚ ਦਾਖਲਾ ਪਾਬੰਦੀ ਲੱਗ ਸਕਦੀ ਹੈ। ਇਸ ਤੋਂ ਇਲਾਵਾ ਵੀਜ਼ਾ ਫਰਾਡ, ਜਿਵੇਂ ਕਿ ਝੂਠੇ ਦਸਤਾਵੇਜ਼ ਜਾਂ ਫਿਰ ਗੈਰ ਕਾਨੂੰਨੀ ਐਂਟਰੀ ਵੀ ਸਥਾਈ ਤੌਰ ਤੇ ਪਾਬੰਦੀ ਦਾ ਕਾਰਨ ਬਣ ਸਕਦੀ ਹੈ। ਅਮਰੀਕਾ ਦੇ ਅਧਿਕਾਰੀਆਂ ਨੇ ਭਾਰਤੀ ਟਰੈਵਲ ਏਜੰਟਾਂ ਤੇ ਵੀ ਵੀਜ਼ਾ ਪਾਬੰਦੀਆਂ ਲਗਾਈਆਂ ਨੇ, ਜੋ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਵਿੱਚ ਮਦਦ ਕਰਦੇ ਨੇ। ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਦੇ ਮੁਤਾਬਿਕ ਵੱਖ-ਵੱਖ ਉਲੰਘਣਾਵਾਂ ਦੇ ਲਈ ਨਿਯਮ ਅਜਿਹੇ ਬਣਾਏ ਗਏ ਨੇ, ਜਿਵੇਂ ਕਿ ਜੇਕਰ ਕੁਝ ਦਿਨਾਂ ਲਈ ਵੀਜ਼ਾ ਓਵਰਸਟੇ ਹੈ ਤਾਂ ਵੀਜ਼ਾ ਰੱਦ ਹੋਵੇਗਾ, ਡਿਪੋਰਟੇਸ਼ਨ ਹੋਵੇਗੀ ਤੇ 3 ਤੋਂ 10 ਸਾਲ ਦੀ ਪਾਬੰਦੀ ਲੱਗੇਗੀ। ਜੇਕਰ ਲੰਮੇ ਸਮੇਂ ਲਈ ਤੁਸੀਂ ਵੀਜ਼ਾ ਓਵਰਸਟੇ ਕੀਤਾ ਤਾਂ ਜੀਵਨ ਭਰ ਦੀ ਪਾਬੰਦੀ ਲੱਗੇਗੀ, ਡਿਪੋਰਟੇਸ਼ਨ ਦੀ ਕਾਰਵਾਈ ਹੋਵੇਗੀ। ਵੀਜ਼ਾ ਫਰਾਡ ਜਾਂ ਫਿਰ ਝੂਠੇ ਦਸਤਾਵੇਜ਼ਾਂ ਦਾ ਮਾਮਲਾ ਹੈ ਤਾਂ ਕ੍ਰਿਮੀਨਲ ਚਾਰਜੇਸ ਵੀ ਲੱਗਣਗੇ ਤੇ ਸਥਾਈ ਤੌਰ ਤੇ ਐਂਟਰੀ ਬੈਨ ਲੱਗੇਗੀ। ਕਾਨੂੰਨ ਦੀ ਉਲੰਘਣਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਵੀਜ਼ਾ ਰੱਦ, ਡਿਪੋਰਟੇਸ਼ਨ ਤੇ ਪਾਬੰਦੀ ਦੀ ਪ੍ਰੋਵੀਜ਼ਨਸ ਰੱਖੀ ਗਈ ਹੈ।
ਇਹ ਨਿਯਮ ਅਮਰੀਕੀ ਇਮੀਗ੍ਰੇਸ਼ਨ ਲਾਅ ਦੇ ਅਧੀਨ ਨੇ ਅਤੇ ਹਰ ਵੀਜ਼ਾ ਕੈਟੇਗਰੀ ਦੇ ਲਈ ਲਾਗੂ ਹੁੰਦੇ ਨੇ। ਭਾਰਤੀਆਂ ਨੂੰ ਓਵਰਸਟੇ ਕਰਨ ਤੋਂ ਬਿਲਕੁਲ ਬਚਣਾ ਚਾਹੀਦਾ ਹੈ। 2025 ਦੇ ਵਿੱਚ ਅਮਰੀਕਾ ਨੇ ਭਾਰਤੀਆਂ ਤੇ ਵਿਸ਼ੇਸ਼ ਧਿਆਨ ਦਿੱਤਾ ਹੈ। ਜਨਵਰੀ ਤੋਂ ਮਾਰਚ ਤੱਕ 388 ਡਿਪੋਰਟੇਸ਼ਨ ਕਾਰਵਾਈਆਂ ਹੋਈਆਂ, ਜੋ ਗੈਰ ਕਾਨੂੰਨੀ ਐਂਟਰੀ ਅਤੇ ਓਵਰਸਟੇ ਦੇ ਕਾਰਨ ਸਨ। ਵੀਜ਼ਾ ਨਿਯਮ ਸਖਤ ਕੀਤੇ ਨੇ ਅਤੇ ICE raids ਦੇ ਵਿੱਚ ਵਾਧਾ ਕੀਤਾ ਹੈ। ਇਸ ਨਾਲ ਭਾਰਤੀ ਪ੍ਰੋਫੈਸ਼ਨਲਸ ਤੇ ਸਟੂਡੈਂਟਸ ਦੀਆਂ ਅਰਜ਼ੀਆਂ ਤੇ ਵੀ ਕਾਫੀ ਵੱਡਾ ਅਸਰ ਪਿਆ ਹੈ। ਨਵੀਂ ਨੀਤੀ ਦੇ ਮੁਤਾਬਿਕ 30 ਦਿਨਾਂ ਤੋਂ ਵੱਧ ਰਹਿਣ ਵਾਲੇ ਵਿਦੇਸ਼ੀਆਂ ਨੂੰ ਫੈਡਰਲ ਅਥਾਰਟੀਜ਼ ਦੇ ਨਾਲ ਰਜਿਸਟਰ ਕਰਨਾ ਪਵੇਗਾ, ਨਹੀਂ ਤਾਂ ਵੀਜ਼ਾ ਰੱਦ ਹੋ ਜਾਵੇਗਾ। ਅਮਰੀਕੀ ਦੂਤਾਘਰ ਨੇ ਸਲਾਹ ਦਿੱਤੀ ਹੈ ਕਿ ਵੀਜ਼ਾ ਹੋਲਡਰ ਆਪਣੇ I-94 farm ਵਾਲੀ ਡੇਟ ਨੂੰ ਚੈੱਕ ਕਰਨ ਤੇ ਸਮੇਂ ਸਿਰ ਵਾਪਸ ਮੁੜਨ। ਜੇਕਰ ਦੇਰੀ ਹੋ ਜਾਂਦੀ ਹੈ ਤਾਂ ਤੁਸੀਂ United States Citizenship and Immigration Services ਦੇ ਨਾਲ ਸੰਪਰਕ ਕਰਕੇ ਕਾਨੂੰਨੀ ਤਰੀਕੇ ਨਾਲ ਐਕਸਟੈਂਸ਼ਨ ਲੈ ਸਕਦੇ ਹੋ। ਭਾਰਤ ਸਰਕਾਰ ਨੇ ਵੀ ਭਾਰਤੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਹੋਰ ਜਾਣਕਾਰੀ ਦੇ ਲਈ ਤੁਸੀਂ ਅਮਰੀਕੀ ਦੂਤਾਘਰ ਦੀ ਵੈਬਸਾਈਟ ਜਾਂ ਫਿਰ USCIS ਦੇ ਨਾਲ ਸੰਪਰਕ ਕਰ ਸਕਦੇ ਹੋ।